D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਨਨਹੇੜੇ, ਜਿੱਥੇ ਵੋਟਾਂ ਦਾ ਮਾਹੌਲ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਹੈ। ਇੱਥੇ ਬੂਥ ਲੱਗੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਐਨ.ਕੇ. ਸ਼ਰਮਾ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ
ਬੀਜੇਪੀ ਦਾ ਇੱਕ ਬੰਦਾ ਹੈ।
ਤੇ ਭਾਰਤੀ ਜਨਤਾ ਪਾਰਟੀ ਦਾ ਬੂਥ ਲੱਗਿਆ ਮਹਾਰਾਣੀ ਪ੍ਰਨੀਤ ਕੌਰ ਤੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਭਾਈਚਾਰਕ ਸਾਂਝ ਕਿੰਨੀ ਤਕੜੀ ਹੈ। ਦੇਖੋ, ਇਹਨਾਂ ਨੇ ਸਾਂਝਾ ਬੂਥ ਲਾਇਆ ਹੋਇਆ ਸਾਰਿਆਂ ਨੇ। ਤੇ ਝਾੜੂ ਦਾ ਬੂਥ, ਆਮ ਆਦਮੀ ਪਾਰਟੀ ਦਾ ਬੂਥ ਕਿੱਥੇ ਹੈ ਜੀ?
ਹੈ ਨਹੀਂ, ਉੱਡ ਗਿਆ।
ਹੈ ਨਹੀਂ ਜੀ?
ਉੱਡ ਗਿਆ, ਉੱਡ ਗਿਆ ਹਨੇਰੀ 'ਚ।
ਤੁਸੀਂ ਦੇਖ ਸਕਦੇ ਹੋ ਜਿਹੜੀ ਪੰਜਾਬ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਨਨਹੇੜਾ ਪਿੰਡ ਦੇ ਵਿੱਚ ਇਹਨਾਂ ਦਾ ਬੂਥ ਨਹੀਂ ਲੱਗਿਆ। ਇਹ ਕੀ ਕਾਰਨ ਹੈ ਜੀ, ਇਹ ਬੂਥ ਕਿਉਂ ਨਹੀਂ ਲੱਗਿਆ ਜੀ ਇੱਥੇ ਦੇ ਲੋਕ? ਹਾਂਜੀ।
ਦੇਖੋ ਜੀ, ਵੇਖ ਲਓ ਪਿਛਲੀ ਵਾਰ ਕੀ ਹਾਲ ਸੀ, ਹੁਣ ਵੇਖ ਲਓ ਕੀ ਹਾਲ ਹੈ।
ਨਹੀਂ ਸਰ, ਇਹ ਸਰਕਾਰ ਤੋਂ ਲੋਕ ਖੁਸ਼ੀ ਨਹੀਂ ਨਨਹੇੜੇ ਦੇ?
ਜੇ ਖੁਸ਼ ਹੁੰਦੇ ਤਾਂ ਫਿਰ ਤਾਂ ਬੂਥ ਲੱਗਦਾ ਜੀ। ਘਟ ਗਈ ਇਹਨਾਂ ਦੀ। ਜੇ ਬੂਥ ਨਹੀਂ ਲੱਗਿਆ ਤਾਂ ਮਤਲਬ ਇਹੀ ਹੈ ਜੀ, ਹੁਣ ਕੋਈ ਵੀ ਆਇਆ
ਤਾਂ ਮਤਲਬ ਇਹਨਾਂ ਨੇ 2 ਸਾਲਾਂ 'ਚ ਚੰਗੇ ਕੰਮ ਨਹੀਂ ਕੀਤੇ?
ਨਹੀਂ ਜੀ, ਜੇ ਚੰਗੇ ਕੀਤੇ ਹੁੰਦੇ ਫਿਰ ਪਤਾ ਲੱਗ ਹੀ ਜਾਂਦਾ ਜੀ ਫਿਰ ਤਾਂ।
ਅੱਛਾ ਜੀ।
ਪਿੰਡ ਤੋਂ ਕੋਈ ਨਹੀਂ ਪਹੁੰਚਿਆ ਜੀ ਇੱਥੇ ਬੂਥ ਲਾਉਣ ਵਾਸਤੇ।
ਨਹੀਂ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕੱਲੇ ਕੱਲੇ ਖੇਤ ਨੂੰ ਪਾਣੀ ਲਾਤਾ।
ਹਾਲੇ ਸੂਆ ਬਣ ਰਿਹਾ ਹੈ।
ਹਾਂਜੀ।
ਹਾਂ ਜੀ ਹਾਂ, ਹੜ੍ਹਾਂ ਦੀ ਮਾਰ ਵਾਲਾ।
ਹੜ੍ਹਾਂ ਦਾ ਖਰਾਬਾ ਹਜੇ ਆਇਆ ਨਹੀਂ?
ਨਾ ਜੀ, ਕੁਝ ਨਹੀਂ ਮਿਲਿਆ ਜੀ ਕਿਸੇ ਨੂੰ।
ਮਾਨ ਸਾਹਿਬ ਤਾਂ ਕਹਿੰਦੇ ਸੀ ਮੁਰਗੀਆਂ ਦੇ ਵੀ ਪੈਸੇ ਮਿਲਣਗੇ ਮਰੀਆਂ ਦੇ।
ਨਾ ਜੀ, ਨਾ ਜਿਉਂਦਿਆਂ ਦੇ ਮਿਲੇ, ਨਾ ਮੁਰਗੀਆਂ ਮਰੀਆਂ ਦੇ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਬਹੁਤ ਵੱਡੀ ਗੱਲ ਹੈ ਜੀ। ਮਾਤਾ ਜੀ, ਇੱਥੇ ਆ ਕੇ ਦੱਸਿਓ। ਮਾਤਾ ਜੀ, ਇੱਥੇ ਆ ਜਾਓ।
ਕੁਛ ਨਹੀਂ ਬੋਲਦੇ ਹੈਗੇ।
ਇਹ ਮਾਤਾ ਜੀ ਚਾਨਣਾ ਪਾਣਗੇ। ਮਾਤਾ ਜੀ, ਹਾਂਜੀ।
ਸਾਡੇ ਪਿੰਡ ਨਸ਼ਾ ਬਹੁਤ ਖਿੰਡ ਗਿਆ ਵੀਰੇ, ਸਾਡੇ ਪਿੰਡ ਤਾਂ ਇੰਨੀਆਂ ਚੋਰੀਆਂ ਡਕੈਤੀਆਂ ਹੋਣ ਲੱਗੀਆਂ, ਨਸ਼ਾ ਬਹੁਤ ਖਿੰਡ ਗਿਆ ਸਾਡੇ ਪਿੰਡ 'ਚ।
ਅੱਛਾ ਜੀ।
ਕੋਈ ਨਹੀਂ ਕੰਮ ਕਰ ਰਿਹਾ ਸਾਡੇ ਪਿੰਡ 'ਚ।
ਭਗਵੰਤ ਮਾਨ ਤਾਂ ਐਲਾਨ ਕਰਕੇ ਗਿਆ ਗੁੱਜਰਾਂ ਜਦੋਂ ਮੁੰਡੇ ਮਰੇ ਨੇ, ਕਹਿੰਦਾ ਵੀ ਮੈਨੂੰ ਲਿਖ ਕੇ ਦਿਓ ਕਦੋਂ ਆਉਂਦਾ ਹੈ, ਕਿਹੜੀ ਜਗ੍ਹਾ ਆਉਂਦਾ ਹੈ, ਕਿ ਕਦੋਂ ਆਉਂਦਾ ਹੈ।
ਕੋਈ ਐਮਐਲਏ ਸਾਡੇ ਪਿੰਡ 'ਚ ਕੁਝ ਨਹੀਂ ਆ ਰਿਹਾ ਹੈਗਾ ਦੇਖਣ ਵਾਸਤੇ ਨਾ। ਕੋਈ ਸਾਡੀ ਕੋਈ ਸੁਣਵਾਈ ਨਹੀਂ ਸੁਣ ਰਹੇ ਪਿੰਡ ਦੀ।
ਅੱਛਾ ਜੀ।
ਹੜ੍ਹਾਂ ਦੀ ਮਾਰ ਇੰਨੀ ਹੋਈ, ਕਿਸੇ ਨੂੰ ਕੋਈ ਸਾਡੇ ਮਾਮਲੇ ਮੂਮਲੇ ਨਹੀਂ ਮੁੰਡਿਆਂ ਨੂੰ ਮਿਲੇ, ਵਿਚਾਰੇ ਤੜਫ ਤੜਫ ਕੇ ਬਹਿ ਗਏ।
ਅੱਛਾ ਜੀ।
ਬਸ ਅਸੀਂ ਤਾਂ ਇੰਨਾ ਕਹਿਣਾ ਚਾਹੁੰਦੇ ਹਾਂ, ਤਾਂ ਹੀ ਉਹਦਾ ਬੂਥ ਨਹੀਂ ਲੱਗਿਆ ਇਹ ਗੱਲ ਬਾਰੇ।
ਠੀਕ ਹੈ ਜੀ, ਬਹੁਤ ਜ਼ਿਆਦਾ ਵਿਰੋਧ ਹੈ ਪੰਜਾਬ ਸਰਕਾਰ ਦਾ, ਬੂਥ ਨਹੀਂ ਲਾਇਆ ਗਿਆ। ਨਨਹੇੜੇ ਦੇ ਲੋਕ ਨੇ ਜਿਹੜੇ ਬਹੁਤ ਸਿਆਣੇ ਨੇ, ਜਿਨ੍ਹਾਂ ਨੇ ਵਿਰੋਧ ਕੀਤਾ ਹੈ, ਕਿਉਂਕਿ 2 ਸਾਲਾਂ ਦੇ ਵਿੱਚ ਆਮ ਆਦਮੀ ਦੀ ਸਰਕਾਰ ਨੇ ਓਨੇ ਕੰਮ ਨਹੀਂ ਕੀਤੇ ਜਿੰਨੇ ਲੋਕਾਂ ਨੂੰ ਆਸ ਸੀ, ਜਿੰਨੀ ਆਸ ਨਾਲ ਸਰਕਾਰ ਬਣਾਈ ਗਈ ਸੀ। ਜੁੜੇ ਰਹੋ D11 news Punjab ਦੇ ਨਾਲ, ਅਸੀਂ ਦੇਵਾਂਗੇ ਤੁਹਾਨੂੰ ਅਪਡੇਟ।